Khanna mandi ਦੇ ਖੜਿਆ ਨਾ ਬਾਈ ਆਪਾਂ, ਤੁਸੀਂ ਦੇਖ ਸਕਦੇ ਹੋ ਮੱਝਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਆਏ ਨੇ। ਪੰਦਰਾਂ ਅੱਠ ਦੋ ਹਜ਼ਾਰ ਪੱਚੀ ਝੋਟੀਆਂ ਮਤਲਬ ਅੱਜ ਸਿਰੇ ਦਵਾਈਆਂ ਵੀ ਨੇ। ਆਪਾਂ ਤੁਹਾਨੂੰ ਕਿਹਾ ਤਾਂ ਨਾ ਪੰਦਰਾਂ ਤਰੀਕ ਨੂੰ ਦਿਖਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹੜੇ ਬੜੇ ਨਵੇਂ ਵੀਰ ਆਏ ਨੇ। ਵੱਡੀਆਂ ਮੱਝਾਂ ਨੇ ਬਾਈ,
ਉਹ ਯਾਰ ਹੁਣ ਡੁੱਬ
ਆਹ ਦੇਖੋ ਵੱਡੇ ਵੱਡੇ ਲਾਵੇ, ਮਤਲਬ ਚੀਜ਼ਾਂ ਨੇ ਯਾਰ ਜਿਹਨਾਂ ਨੂੰ ਕਹਿੰਦੇ ਨੇ ਨਾ। ਆਪਾਂ ਦਿਖਾਉਂਦੇ ਹਾਂ ਤੁਹਾਨੂੰ, ਨਾਲ ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੱਡੇ ਵੱਡੇ ਕੱਦ ਦੀਆਂ ਮੱਝਾਂ ਨੇ ਬਾਈ ਆਈ ਮੈਂ ਖੰਨਾ ਮੰਡੀ ਦੇ ਉੱਪਰ ਹਨਾ। ਕੀ ਹਾਲ ਹੈ ਵੀਰ ਜੀ?
ਠੀਕ ਠਾਕ, ਵਧੀਆ ਜੀ।
ਆਪਾਂ ਕੀ ਮੁੱਲ ਕਰਦੇ ਹਾਂ ਮੱਝ ਦਾ ਜੀ?
ਮੁੱਲ ਦਾ ਸਵਾ ਲੱਖ ਰੁਪਇਆ ਕਰ ਇੱਕ ਪੱਚੀ ਜੀ।
ਇੱਕ ਪੱਚੀ। ਕਿੰਨੇ ਲੀਟਰ ਦੁੱਧ ਹੈ ਜੀ?
ਇਹ ਤੇਰਾਂ ਲੀਟਰ ਤਿਆਰ ਆ ਜੀ।
ਤੇ ਆ ਥੱਲੇ ਕੱਟਾ ਕੱਟੀ ਜੀ?
ਕੱਟੀ ਹੈ ਥੱਲੇ ਜੀ।
ਮੋਬਾਈਲ ਨੰਬਰ ਬੋਲ ਦਿਓ ਜੀ।
ਚੁਰਾਨਵੇਂ ਛੇ ਸੌ ਇਕਤਾਲੀ ਅਠਾਰਾਂ ਸੱਤ ਸੌ ਉੱਨੀ।
ਅਠਾਰਾਂ ਸੌ ਉੱਨੀ। ਹਾਂ ਬਾਈ ਨਾਲ ਕੰਟੈਕਟ ਕਰ ਲਿਓ। ਬਹੁਤ ਉੱਚੇ ਲੰਬੇ ਕੱਦ ਦੀ ਝੋਟੀ ਆ ਮਤਲਬ, ਤੇ ਕੱਲਾ ਕੱਲਾ ਥਣ ਹਨਾ, ਤੇ ਪੂੰਛ ਬੜੀ ਲੰਬੀ ਆ ਬਈ ਹਨਾ, ਧਰਤੀ ਨਾਲ ਲੱਗ ਰਹੀ ਆ ਦੇਖ ਲਓ। ਮਤਲਬ ਪੂਰਾ ਸਿਰਾ ਗੱਲਬਾਤ ਕਰਾ ਰੱਖਿਆ ਬਾਈ ਉਹਨਾਂ ਨੇ, ਪੂਰੀ ਸ਼ੌਂਕ ਨਾਲ ਪਾਲੀ ਵੀ ਹਨਾ। ਆਹ ਦੇਖੋ ਸਿੰਘਾਂ ਦੀ ਕੁੰਡੀ ਪੂਰੀ ਟੌਪ ਕਲਾਸ ਮੱਝ ਸੋਹਣੇ ਵਾਲੀ ਆ ਬਾਈ ਇਹ। ਬਾਈ ਤੋਂ ਪੁੱਛ ਲੈਂਦੇ ਆਪਾਂ ਨਾ। ਬਾਈ ਝੋਟੀ ਪੂਰੀ ਟੌਪ ਦੀ ਹਨਾ, ਮੈਂ ਤੁਹਾਨੂੰ ਕਹਿੰਦਾ ਸੂਣ ਵਾਲੀ ਹੈ ਨਾ ਵੀਰੇ ਆ ਮੱਝ।
ਹਾਂਜੀ ਵੀਰ, ਸੋਨੇ ਵਾਲੀ ਹੈ।
ਤੇ ਕਿੰਨਵੇਂ ਸੂਏ ਸੂਣਾ ਇਹਨੇ ਜੀ?
ਇਹਨੇ ਟੀ ਐਸ ਦਾ ਸੁਣਾ ਹੋਇਆ।
ਤੀਏ ਸੂਏ ਜੀ। ਸਿੰਗਾਂ ਦੀ ਦੇਖੋ ਬਾਈ ਪੂਰੀ ਕੁੰਡੀ ਆ,
ਚੰਗੀ ਕੁਆਲਿਟੀ ਬ੍ਰਾਂਡ ਹੈ।
ਸੁਨੱਖੀ ਪੂਰੀ ਆ ਬਾਈ। ਮੋਬਾਈਲ ਨੰਬਰ ਬੋਲ ਦਿਓ ਜੀ ਨਾ ਕੰਟੈਕਟ ਕਰਨਾ ਉਸ ਨਾਲ ਜੀ।
ਮੇਰਾ ਸਤਾਨਵੇਂ ਸੱਤ ਸੌ ਬਾਨਵੇਂ ਤਰੇਹਠ ਅੱਠ ਸੌ ਬਾਰਾਂ।
ਹਾਂ ਜੀ, ਨਾਂ ਕੀ ਹੈ ਜੀ?
ਰੇਸ਼ਮ ਸਿੰਘ, ਨਵਾਂ ਸ਼ਹਿਰ, ਪਿੰਡ ਪਨਿਆਲੀ ਕਲਾਂ।
ਕਿਹੜੀ ਜਗ੍ਹਾ ਜੀ? ਹਾਂ ਬਾਈ ਨਾਲ ਕੰਟੈਕਟ ਕਰ ਲਿਓ। ਸੁਨੱਖੀ ਬਹੁਤ ਝੋਟੀ ਆ ਨਾ, ਸੋਨੇ ਵਾਲੀ ਆ। ਆਹ ਦੇਖ ਸਕਦੇ ਹੋ ਬਾਈ ਤੁਸੀਂ, ਪਾਕਿਸਤਾਨੀ ਮੱਝ ਖੜੀ ਆ ਨਾ ਡੱਬੀ, ਦੁਨੀਆ ਦੇਖ ਰਹੀ ਆ ਮਤਲਬ ਇਹਨੂੰ ਖੜੀ। ਬਹੁਤ ਵੱਡੀ ਮੱਝ ਆ, ਪਾਕਿਸਤਾਨੀ ਆ ਬਾਈ ਇਹ। ਬਾਈ ਜਿਹੜੀ ਪਾਕਿਸਤਾਨੀ ਦੀ ਆਹ ਦੇਖੋ ਨਾ, ਪਿੱਠ ਪੂਰਾ ਤੁਹਾਨੂੰ ਪਿੱਛੋਂ ਦਿਖਾਇਆ ਤਾਂ ਪਹਿਲਾਂ ਤਾਂ ਮੂੰਹ ਦੇਖੋ ਕਿੰਨੀ ਸੁਨੱਖਿਆ, ਅੱਖਾਂ ਦੀ ਬਿੱਲੀ ਆ ਨਾ। ਮੱਝਾਂ ਦੇਖ ਸਕਦੇ ਹੋ ਨਾ ਬਾਈ, ਇੱਕ ਤੋਂ ਇੱਕ ਮੱਝ ਖੜੀ ਆ ਹਰੇਕ ਬਾਈ ਲਵੇ, ਟੌਪ ਕਲਾਸ ਦੀਆਂ ਨਾ।
ਮੱਝਾਂ ਦੇਖ ਸਕਦੇ ਹੋ ਬਈ ਤੁਸੀਂ, ਇੱਕ ਤੋਂ ਮਤਲਬ ਇੱਕ ਝੋਟੀਆਂ ਪਹੁੰਚੀਆਂ ਪਈਆਂ ਨੇ ਅੱਜ ਖੰਨਾ ਮੰਡੀ ਦੇ ਨਾ। ਪੰਦਰਾਂ ਤਰੀਕ ਅੱਠ ਮਹੀਨਾ ਦੋ ਹਜ਼ਾਰ ਪੱਚੀ। ਮੀਂਹ ਕਰਕੇ ਬੁਰਾ ਹਾਲ ਆ ਬਾਈ। ਆਹ ਦੇਖੋ ਪੰਜ ਕਲਿਆਣੀਆਂ ਨਾ, ਜਿਹਨੇ ਬਾਈ ਮੱਝ ਲੈਣੀ ਆ ਨਾ, ਤੁਹਾਨੂੰ ਪਹਿਲਾਂ ਵੀ ਦੱਸਿਆ ਆਪਾਂ ਖੰਨਾ ਮੰਡੀ ਤੇ ਆ ਜਾਓ ਨਾ। ਇਹ ਤੋਂ ਬਾਅਦ ਬਾਈ ਅਠਾਈ ਦੀ ਹੋਊਗੀ ਖੰਨਾ ਮੰਡੀ ਅੱਜ ਪੰਦਰਾਂ ਤੋਂ ਬਾਅਦ, ਤੇ ਵੀਹ ਤਰੀਕ ਦੀ ਕਰਾਲੀ ਮੰਡੀ ਆ ਬਾਈ ਮੋਰਿੰਡੇ। ਉੱਥੇ ਮੰਡੀ ਬਹੁਤ ਵੱਡੀ ਗਿਣਤੀ ਦੇ ਵਿੱਚ ਭਰਦੀ ਆ ਮੱਝਾਂ ਦੀ ਹਨਾ। ਮਤਲਬ ਉੱਥੇ ਆ ਜਾਓ ਜਿਹਨੇ ਲੈਣੀਆਂ ਹੋਣਗੀਆਂ ਮੱਝਾਂ ਬਾਈ, ਕਰਾਲੀ ਵੀਹ ਤਰੀਕ ਦੀ ਆ ਬਾਈ। ਆਹ ਦੇਖੋ ਇਕੱਠ ਬਹੁਤ ਆ ਜੀ ਯਾਰ ਮੰਡੀ ਦੇ ਵਿੱਚ। ਝੋਟੀਆਂ ਇੱਕ ਤੋਂ ਆਈਆਂ ਇੱਕ ਆਈਆਂ ਪਈਆਂ ਨੇ, ਮਤਲਬ ਮੀਂਹ ਨੇ ਕੰਮ ਸਾਰੀ ਪੱਟੀ ਮਿਸ ਕਰੀ ਪਿਆ, ਤੁਸੀਂ ਆਪ ਦੇਖ ਸਕਦੇ ਹੋ ਚਿੱਕੜ ਵਾਲਾ ਹੋਇਆ ਪਿਆ ਯਾਰ। ਆਹ ਦਰਸ਼ਨੀ ਪੀਸ ਜਿਹਨੂੰ ਕਹਿੰਦੇ ਨੇ, ਕੱਲਾ ਕੱਲਾ ਥਣ, ਕੁੰਡੀ ਸਿੰਗਾਂ ਦੇ ਸਰੀਰ ਆ ਜਿਹਨੂੰ ਕਹਿੰਦੇ ਨੇ ਝੋਟੀ ਦਾ। ਦੇਖੋ ਝੋਟੀ ਦੇਖਿਓ ਬਾਈ, ਸਰ ਹੈ ਦੇਖੋ ਸਿੰਗਾਂ ਨੂੰ ਦੇਖੋ ਕਿੱਦਾਂ ਘੈਂਟ ਆ ਨਾ। ਤੁਹਾਨੂੰ ਇਹਨੂੰ ਦਿਖਾਉਂਦੇ ਆਪਾਂ ਸਾਰੀ। ਹੜ ਬੱਤ ਓਏ ਲੰਘ ਗਿਆ ਪਿੰਡਾ ਦੇਖੋ ਨਾ, ਲਿਸ ਲਿਸ ਕਰਦਾ ਓਏ, ਜਿਹਨੂੰ ਕਹਿੰਦੇ ਨੇ ਹੁਸਨ ਦੀ ਪਰੀ ਉਹ ਆ, ਹਾਥੀ ਦਾ ਬੱਚਾ। ਤੇ ਚੱਡੇ ਦੀ ਦੇਖੋ ਤੁਹਾਨੂੰ ਦਿਖਾਉਂਦੇ ਆ, ਕੱਲਾ ਕੱਲਾ ਥਾਣਾ ਲਿਓਟਾ ਫਸਿਆ ਪਿਆ ਨਾ, ਜਿਹਨੂੰ ਕਹਿੰਦੇ ਨੇ ਉਹ ਚੀਜ਼ ਆ ਉਹ ਬਾਈ। ਪੁੱਛਦੇ ਬਾਈ, ਬਾਈ ਇਹ ਝੋਟੀ ਆਪਨੇ ਲਈ ਹੈ ਜੀ?
ਹਾਂਜੀ, ਡੇਢ ਲੱਖ ਦੀ ਜੀ।
ਕਿੰਨੇ ਦੀ ਲਈ ਇਹ? ਡੇਢ ਲੱਖ ਦੀ। ਕਿੰਨੇ ਲੀਟਰ ਦੁੱਧ ਹੈ ਜੀ ਥੱਲੇ?
ਇਹ ਤੋਂ ਪੰਦਰਾਂ ਦੱਸਦੇ ਜੀ।
ਪੰਦਰਾਂ ਜੀ। ਅੱਛਾ ਜੀ, ਤੇ ਥੱਲੇ ਕੀ ਹੈ ਇਹਦੇ?
ਮਗਰ ਕੱਟਾ ਕੱਟੀ ਹੈ ਜੀ, ਕੱਟੀ ਕੱਟੀ।
ਹੈਂ ਕੱਟੀ। ਚਲੋ ਵਧੀਆ, ਪਰਮਾਤਮਾ ਤੁਹਾਨੂੰ ਵਾਧਾ ਕਰੇ। ਹੋਰ ਵੀ ਵਧੀਆ ਲੈਣੇ ਤੁਸੀਂ ਯਾਰ ਖੰਨਾ ਮੰਡੀ ਤੋਂ ਆਉਂਦੇ ਹੋ ਜੀ?
ਆ ਪਹਿਲੇ ਵਾਰ ਆਏ ਜੀ।
ਪਹਿਲੀ ਵਾਰੀ ਆਏ ਤੇ। ਅੱਛਾ ਜੀ,
ਇਸ ਦੀ ਪਸੰਦ ਸੀ, ਕਹਿੰਦਾ ਮੈਂ ਇਹ ਲੈਣੀ ਹੈ।
ਆ ਬਾਈ ਮੁੰਡੇ ਨੇ ਪਸੰਦ ਕਰੀ ਹਨਾ। ਚਲੋ ਵਧੀਆ, ਪਰਮਾਤਮਾ ਇਹਨੂੰ ਵਾਧਾ ਕਰੇ, ਵੱਡਾ ਹੋ ਕੇ ਵੱਡਾ ਹੀ ਵਪਾਰੀ ਬਣੋ ਹਨਾ। ਤੇ ਝੋਟੀ ਲਈ ਵੀ ਤੇ ਬਾਈ ਨੇ ਸਿਰਾ ਆ ਹਨਾ। ਆ ਦੇ ਲੋ, ਛੋਟੀ ਉਮਰ ਦਾ ਖੁਸ਼ ਆ ਪੂਰਾ, ਸਿਰਾ ਝੋਟੀ ਲਈ ਆ। ਥੱਲੇ ਕੱਟਾ ਕੱਟੀ ਜੀ? ਥੱਲੇ ਕੱਟੀ ਆ, ਡੇਢ ਲੱਖ ਦੀ ਲਈ ਆ, ਸਿਰੇ ਝੋਟੀ ਆ ਬਾਈ ਹਨਾ। ਪਰਮਾਤਮਾ ਇਹਨਾਂ ਨੂੰ ਵਾਧਾ ਕਰੇ। ਬਾਈ ਉਹਨਾਂ ਨੇ ਹੋਰ ਵੀ ਝੋਟੀਆਂ ਖੜੀਆਂ ਨੇ ਜਿਨ੍ਹਾਂ ਤੋਂ ਲਈਆਂ ਨੇ। ਆਹ ਤੁਸੀਂ ਦੇਖ ਸਕਦੇ ਹੋ, ਇੱਕ ਤੋਂ ਇੱਕ ਖੰਨਾ ਮੰਡੀ ਦੇ ਝੋਟੀ ਖੜੀ ਤੀ ਬਾਈ।
ਇਹ ਤਾਂ ਵਿਕ ਚੁੱਕਿਆ ਬਾਈ, ਬਾਈ ਉਹਨਾਂ ਨੇ ਲੈ ਚੁੱਕਿਆ ਸੀ, ਦਿਖਾ ਸਕਾਂ ਵੀਡੀਓ 'ਚ। ਇਹਦੇ ਬਾਰੇ ਨਾ ਪੁੱਛੋ ਹੁਣ ਤੁਸੀਂ। ਮੱਝਾਂ ਦੇਖੋ ਨਾ ਤੁਸੀਂ, ਮੰਡੀ ਮਤਲਬ ਭਰੀ ਪਈ ਦੀ ਯਾਰ ਅੱਜ ਪੰਦਰਾਂ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ, ਖੰਨਾ ਮੰਡੀ ਹੈ ਨਾ। ਬਹੁਤ ਮਤਲਬ ਮੱਝਾਂ ਇੱਕ ਤੋਂ ਇੱਕ ਆਈ ਵੀ ਤੀ। ਤੇ ਬਾਈ ਮਾੜਾ ਮੀਂਹ ਨੇ ਥੋੜੀ ਪੱਟੀ ਮੇਸ ਕਰਤੀ, ਤੁਸੀਂ ਆਪ ਦੇਖ ਸਕਦੇ ਹੋ, ਦਲਦਲ ਹੋ ਗਈ ਤੀ। ਪਰ ਫੇਰ ਵੀ ਨਾ ਬਾਈਆਂ ਦਾ ਸਾਰਿਆਂ ਦਾ ਧੰਨਵਾਦ ਆ ਜਿਹੜੇ ਆਪਣੀਆਂ ਮੱਝਾਂ ਲੈ ਕੇ ਆਏ ਨਾ ਖੰਨੇ ਮੰਡੀ ਤੇ, ਇੰਨੀ ਮਿਹਨਤ ਕਰੀ ਆ ਬਾਈਆਂ ਨੇ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ। Allrounder Jatt ਤੇ ਜਿਨ੍ਹਾਂ ਨੇ ਨਹੀਂ ਚੈਨਲ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਮੇਰਾ ਭਾਈ, ਕਿਉਂਕਿ ਆਪਾਂ ਤੁਹਾਡੇ ਲਈ ਹੋਰ ਵੀ ਵਧੀਆ ਵੀਡੀਓ ਲੈ ਕੇ ਆਵਾਂਗੇ ਖੰਨਾ ਮੰਡੀ ਦੀਆਂ। ਆਹ ਦੇਖੋ, ਚੀਜ਼ ਕਹਿੰਦੇ ਨੇ ਜਿਹਨੂੰ, ਆਹ ਚੀਜ਼ਾਂ ਨੇ ਉਹ ਬਾਈ ਉਰੇ, ਆਹ ਦੇਖ ਸਕਦੇ ਹੋ ਤੁਸੀਂ ਹਨਾ। ਮਤਲਬ ਪੂਰੀ ਉਹ ਕੁਆਲਿਟੀ ਦੀ ਆ ਯਾਰ, ਕਰੀਮ ਇਹ ਪਹੁੰਚੀ ਵੀ ਆ ਨਾ ਖੰਨਾ ਮੰਡੀ ਦੇ ਵਿੱਚ। ਆਹ ਦੇਖ ਬਾਈ, ਕਿੰਨੇ ਲੀਟਰ ਦੁੱਧ ਹੈ ਥੱਲੇ ਜੀ? ਉਹ ਬਾਈ ਉਹਨਾਂ ਦੀਆਂ ਮੱਝਾਂ ਨੇ ਬਾਈ। ਇਹ ਬਾਈ ਨੂੰ ਆਪਾਂ ਪੁੱਛ ਲੈਂਦੇ ਹਾਂ। ਵੀਰੇ ਕਿੰਨੇ ਲੀਟਰ ਦੁੱਧ ਹੈ ਥੱਲੇ ਜੀ ਮੱਝ ਦੇ? ਤੇਰਾਂ ਕਿਲੋ ਜੀ। ਕੀ ਮੁੱਲ ਹੈ ਵੀਰੇ ਇਹਦਾ ਜੀ? ਇੱਕ ਦੀ। ਆਪਣਾ ਮੋਬਾਈਲ ਨੰਬਰ ਬੋਲ ਦਿਓ ਵੀਰੇ।
ਉਨਾਨਵੇਂ ਸੇ ਅਠਾਸੀ ਇਕਿਆਸੀ ਸੇ ਪੱਚੀ।
ਨਾਂ ਕੀ ਹੈ ਵੀਰੇ ਆਪਣਾ? ਕਿਹੜੀ ਜਗ੍ਹਾ ਜੀ? ਸਮਾਣਾ ਜੀ। ਥੱਲੇ ਕੀ ਹੈ ਵੀਰੇ? ਕੱਟਾ ਥੱਲੇ ਆ ਬਾਈ। ਬਾਈ ਨਾਲ ਕੰਟੈਕਟ ਕਰ ਲਿਓ ਨਾ ਮੇਰਾ ਭਾਈ। ਥਣ ਦੇ ਲਓ, ਪੂਰਾ ਮੁੱਠੀ ਥਣ ਆ ਬਾਈ, ਲੋਟਾ ਫਸਿਆ ਪਿਆ ਹਨਾ। ਜਿਵੇਂ ਬਾਈ ਨੇ ਦੱਸਿਆ ਮਤਲਬ ਕੁਆਲਿਟੀ ਹੋ ਹਨਾ। ਬਾਈ ਉਹਨਾਂ ਨੇ ਹੋਰ ਹੀ ਮੱਝਾਂ ਨੇ, ਮਤਲਬ ਤਿੰਨ ਲੈ ਕੇ ਆਏ ਤੇ ਬਾਈ ਹੁਣੀ। ਜੇ ਕੋਈ ਵੀ ਇਹਨਾਂ 'ਚ ਪਸੰਦ ਆਏ ਬਾਈ ਨਾਲ ਕੰਟੈਕਟ ਕਰ ਸਕਦੇ ਹੋ ਤੁਸੀਂ। ਬਾਈ ਨੇ ਮੋਬਾਈਲ ਨੰਬਰ ਦੱਸ ਚੁੱਕਿਆ ਆਪਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ। ਆਹ ਦੇਖੋ ਮੱਝਾਂ ਬਹੁਤ ਆਈਆਂ ਵੀ ਖੰਨਾ ਮੰਡੀ ਦੇ ਨਾ। ਮਤਲਬ ਯਾਰ ਜਿਹਨੂੰ ਕਹਿੰਦੇ ਆਪਾਂ ਵੀ ਰੂਹ ਖੁਸ਼ ਹੋ ਜੇ, ਆਪਾਂ ਨੇ ਉਹ ਡੰਗਰ ਲੈਣਾ, ਘਰਾਂ ਖੜਾ ਜਚੇ ਵੀ ਅਗਲਾ ਕਹੇ ਵੀ ਆਉਣਾ ਫਲਾਣੇ ਦੇ ਘਰਾਂ ਮੱਝ ਖੜੀ ਆ ਬਾਈ। ਉਹ ਚੀਜ਼ਾਂ ਨਹੀਂ ਉਰੇ ਯਾਰ ਆਈਆਂ ਮੈਂ ਖੰਨਾ ਮੰਡੀ ਤੇ। ਆਹ ਦੇਖੋ ਦਰਸ਼ਨੀ ਝੋਟੀ ਆ, ਘੱਟੋ ਘੱਟ ਦੋ ਢਾਈ ਲੱਖ ਦੀ ਝੋਟੀ ਆ। ਜਿਹੜਾ ਵੀ ਲਊ ਵਾਹਿਗੁਰੂ ਉਹਦੇ ਘਰਾਂ ਗੱਲਾਂ ਕਰਾ ਦੂ ਹਨਾ। ਪੈਸਾ ਜ਼ਰੂਰ ਲੱਗਦਾ ਮੇਰਾ ਭਾਈ, ਇਹੋ ਜਿਹੀ ਗੱਲ ਨਹੀਂ ਨਾ, ਪੈਸਾ ਦਿਲ ਖੋਲ ਕੇ ਲਾਉਣਾ ਪੈਂਦਾ। ਜੇ ਆਪਾਂ ਨੇ ਕੋਈ ਵਧੀਆ ਚੀਜ਼ ਲੈਣੀ ਆ, ਵਧੀਆ ਚੀਜ਼ ਤੇ ਹਮੇਸ਼ਾ ਪੈਸਾ ਲੱਗੂਗਾ। ਐਂ ਤਾਂ ਯਾਰ ਆਮ ਬਥੇਰੀਆਂ ਖੜੀਆਂ ਹੁੰਦੀਆਂ ਨੇ। ਮੰਡੀ ਮਤਲਬ ਇੰਨੀ ਕੁ ਭਰੀ ਪਈ ਤੀ ਨਾ ਅੱਜ, ਛੱਡ ਦੋ ਗੱਲਾਂ। ਮੰਡੀ ਤੇ ਆਇਆ ਕਰੋ ਮੇਰਾ ਭਾਈ, ਜਿਹਨੇ ਨਵੀਆਂ ਝੋਟੀਆਂ ਲੈਣੀਆਂ ਨੇ, ਆਪਣੀ ਮਨਪਸੰਦ ਝੋਟੀ ਲੈ ਕੇ ਜਾਓ। ਹਾਂ, ਇੱਕ ਤੋਂ ਇੱਕ ਕੁੰਡੀ ਝੋਟੀ ਹੈ ਨਾ, ਜਿਹੋ ਜਿਹੀ ਮਰਜ਼ੀ ਆਪਾਂ ਨੂੰ ਜੀਅ ਕਰਦਾ ਉਹੋ ਜਿਹੀ ਲੈ ਲਓ। ਸੁਨੱਖੀ, ਦਿਲ ਖੁਸ਼ ਹੋ ਜਾਂਦਾ, ਕਿਉਂਕਿ ਆਪਾਂ ਨੇ ਪੈਸੇ ਲਾਉਣੇ ਤਾਂ ਜਾਂ ਫਿਰ ਆਪਾਂ ਉਹ ਮੁੱਲ ਵੀ ਲਈਏ ਨਾ। ਵੱਡੀਆਂ ਛੋਟੀਆਂ ਜਿੱਡੀਆਂ ਮਰਜ਼ੀ ਝੋਟੀਆਂ ਲਓ, ਖੰਨਾ ਮੰਡੀ ਤੇ ਆਓ ਹਨਾ। Allrounder Jatt ਚੈਨਲ ਤੇ ਤੁਹਾਡਾ ਸਵਾਗਤ ਹੈ। ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸਾਹਮਣੇ ਬਾਈ ਲਈ ਫਿਰਦਾ ਨਾ।
ਮਿਲਦੇ ਆ ਵੀਰੇ ਨੈਕਸਟ ਮੰਡੀ ਤੇ ਅਠਾਈ ਤਰੀਕ ਦੇ ਨਾ। ਆਹ ਦੇਖੋ, ਐਦਾਂ ਚਵਾਈਆਂ ਹੁੰਦੀਆਂ ਨੇ ਬਾਈ, ਜਿਹੜੀਆਂ ਪਾਸ ਹੁੰਦੀਆਂ ਨੇ ਝੋਟੀਆਂ ਐ ਹੁੰਦੀਆਂ ਨੇ ਪਹਿਲਾਂ। ਲੈ ਪੰਜ, ਆਹ ਦੇਖ, ਪੂਰੀ ਮੋਟੀ ਚਵਾਈ ਆ ਨਾ, ਤੁਸੀਂ ਆਪ ਦੇਖ ਸਕਦੇ ਹੋ। ਇੱਕ ਤੋਂ ਇੱਕ ਮੱਝ ਆ ਖੰਨਾ ਮੰਡੀ ਤੇ ਨਾ। ਜ਼ਰੂਰ ਕੰਟੈਕਟ ਕਰਿਓ ਬਣੇ ਹਨਾ ਖੰਨਾ ਮੰਡੀ ਨਾਲ। Allrounder Jatt ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ। Thank you ਵੀਰੇ ਤੁਹਾਡਾ ਸਾਰਿਆਂ ਦਾ, ਨੈਕਸਟ ਵੀਡੀਓ 'ਚ ਮਿਲਦੇ ਆ। ਇੰਨਾ ਪਿਆਰ ਦੇਣ ਲਈ thank you ਜੀ। ਹਾਂ, ਕਿੰਨੇ ਲੀਟਰ ਦੁੱਧ ਆ ਵੀਰੇ ਥੱਲੇ ਜੀ?
ਹੈ।
ਕਿੰਨੇ ਲੀਟਰ ਦੁੱਧ ਆ?
ਤੇਰਾਂ ਕਿਲੋ।
ਤੇਰਾਂ ਕਿਲੋ। ਕੀ ਰੇਟ ਕਰਦੇ ਆਪਾਂ ਇਹਦਾ ਜੀ?
ਇੱਕ ਪੱਚੀ।
ਇੱਕ ਪੱਚੀ। ਕਿਹੜੀ ਜਗ੍ਹਾ ਤੇ ਜੀ?
ਬਰਨਾਲੇ ਲੈ ਹਮੀਦੀ ਪਿੰਡ ਆ।
ਮੋਬਾਈਲ ਨੰਬਰ ਬੋਲ ਦਿਓ ਜੀ।
ਅਠਾਨਵੇਂ ਸੱਤ ਛੱਬੀ ਇੱਕੀ ਤਿੰਨ ਨੱਬੇ।
ਬਾਈ ਦੇਖ ਸਕਦੇ ਹੋ ਤੁਸੀਂ ਨਹੀਂ। ਰੇਟ ਇੱਕ ਵਾਰੀ ਹੋਰ ਬੋਲ ਦਿਓ ਜੀ।
ਇੱਕ ਲੱਖ ਪੱਚੀ ਹਜ਼ਾਰ।
ਪੱਚੀ ਹਜ਼ਾਰ। ਥੱਲੇ ਕੀ ਆ, ਕੱਟਾ ਕਿ ਕੱਟੀ ਜੀ?
ਕੱਟੀ।
ਕੱਟੀ। ਆਪ ਦੇਖ ਸਕਦੇ ਹੋ ਬਾਈ, ਕਿੰਨੀ ਸੁਨੱਖੀ ਆ, ਕੱਟਰੂ ਨੂੰ ਪੂਰਾ ਚਾਰ ਹੀ ਆ, ਪੂਰੇ ਟੌਪ ਦੇ ਥਾਨੇ ਹਨਾ, ਤੇ ਪੂਰਾ ਘੈਂਟ ਪਿੰਡ ਆ। ਬਾਈ ਨਾਲ ਕੰਟੈਕਟ ਕਰ ਲਿਓ, ਖੰਨਾ ਮੰਡੀ ਤੇ ਖੜੇ ਆਪਾਂ ਹਨਾ, ਤੁਹਾਨੂੰ ਪਤਾ ਹੈ ਸਾਰਿਆਂ ਨੂੰ। ਮੱਝ ਦਿਖਾਉਂਦੇ ਆ ਬਾਈ ਤੁਹਾਨੂੰ, ਕੁੰਡੀ ਨਸਲ ਦੀ ਓਏ, ਸਿੰਗਾਂ ਦਾ ਕੁੰਡੀ ਆ, ਫੁੱਲ ਟੌਪ ਨਸਲ ਆ ਜਿਹਨੂੰ ਕਹਿੰਦੇ ਨੇ। ਕੱਲਾ ਕੱਲਾ ਥਾਣਾ ਦੇਖੋ, ਛੱਡੇ ਦੀ ਭਰੀ ਹੋ ਪਈ ਆ, ਫਸੀ ਪਈ ਆ ਚੱਡੇ 'ਚ। ਮੋੜ ਦਿਓ ਵੀਰੇ, ਮੋੜ ਦਿਓ ਜੀ। ਦੇਖ ਸਕਦੇ ਤੁਸੀਂ ਆਪ, ਉੱਚੇ ਲੰਬੇ ਕੱਦ ਦੀ ਆ ਬਈ। ਥਾਣ ਹੁਣ ਤਾਂ ਮਤਲਬ ਇੰਨਾ ਕੁ ਸਾਫ ਸੁਥਰਾ ਨਾ, ਛੱਡ ਦੋ ਗੱਲਾਂ, ਮੁੱਠੀ ਥਾਣਾ, ਮਤਲਬ ਬਾਲਟੀ ਭਰੂ ਯਾਰ ਥੱਲੋਂ। ਬਾਈ ਮੱਝ ਬਾਰੇ ਜਾਣਕਾਰੀ ਦਿਓ ਜੀ, ਕੀ ਮੁੱਲ ਕਰਦੇ ਆਪਾਂ ਇਹਦਾ?
ਮੁੱਲ ਤਾਂ ਇੱਕ ਪੰਦਰਾਂ ਕਰਦੇ ਆ ਵੀਰੇ।
ਅੱਛਾ ਜੀ, ਕਿੰਨੇ ਲੀਟਰ ਦੁੱਧ ਤਿਆਰ ਹੈ ਜੀ ਇਸ ਟਾਈਮ?
ਦੁੱਧ ਇਸ ਟਾਈਮ ਵੀਰੇ ਸੋਲਾਂ ਸਤਾਰਾਂ ਲੀਟਰ ਤਿਆਰ ਆ।
ਸੋਲਾਂ ਸਤਾਰਾਂ ਲੀਟਰ ਤਿਆਰ ਹੈ ਜੀ।
ਤਿਆਰ ਆ ਜੀ ਬਿਲਕੁਲ।
ਅੱਛਾ, ਕਿੰਨਵੇਂ ਸੂਏ ਇਹ ਜੀ? ਚੌਥੇ ਸੂਏ ਜੀ।
ਹਾਂ,
ਤੇ ਜੀ ਇਹ ਥੱਲੇ ਕੀ ਹੈ ਜੀ, ਕਟਰੂ ਜੀ?
ਕੱਟਾ ਵੀਰੇ, ਕੱਟਾ ਜੀ।
ਕੱਟਾ।
ਛੇ ਸੱਤ ਦਿਨਾਂ ਦੀ ਸੂਈ ਹੋਈ ਹੈ ਵੀਰੇ।
ਓਕੇ ਜੀ, ਛੇ ਸੱਤ ਦਿਨ ਦੀ ਸੂਈ ਵੀ ਆ। ਮੋਬਾਈਲ ਨੰਬਰ ਬੋਲ ਦਿਓ ਵੀਰੇ ਆਪਣਾ।
ਇਕਿਆਸੀ ਨੌ ਸੌ ਅੱਸੀ ਜ਼ੀਰੋ ਬੱਤੀ ਜ਼ੀਰੋ ਪੰਜ।
ਹਾਂਜੀ। ਅੱਛਾ ਜੀ, ਕੀ ਨਾਮ ਹੈ ਵੀਰੇ?
ਸਰਜੀਤ ਸਿੰਘ ਜੀ, ਲੁਧਿਆਣਾ ਖਾਸ, ਲਲਤੋਂ ਖੁਰਦ ਪਿੰਡ।
ਜਗ੍ਹਾ ਕਿਹੜੀ ਹੈ ਜੀ? ਬਾਈ ਨਾਲ ਕੰਟੈਕਟ ਕਰ ਲਿਓ ਬਾਈ। ਖੜੀਆ ਦੇ ਲਓ, ਚੱਡਾ ਕਿਵੇਂ ਫਸਿਆ ਪਿਆ ਨਾ। ਚੌਥੇ ਸੂਏ ਮੱਝ ਆ ਜੀ ਇਹ।
ਮੰਡੀ ਦੇ ਵਿੱਚ ਬਈ ਸੇਲ ਵੀ ਲੱਗੀ ਹੋਈ ਸੀ, ਲੋਰਾਂ, ਟੀ-ਸ਼ਰਟਾਂ, ਜਿਸ ਵੀ ਲੋੜ ਪੈਂਦੀ ਕੱਚੇ ਨਿੱਕਰਾਂ ਲੈ ਲੈਂਦੇ ਸਾਰੇ ਨਾ। ਆਹ ਦੇਖੋ ਜਿੰਨਾ ਇਹ ਮੰਡੀ ਦੇ ਵਿੱਚ ਸੇਲ ਵੀ ਲੱਗੀ ਹੋਈ ਸੀ ਬਾਈ। ਆਹ ਬਾਈ ਹੋਣੀ ਵੇਚ ਰਹੇ ਨੇ ਸਾਰੇ ਬੈਠੇ, ਖਾਣ ਪੀਣ ਲਈ ਆਂਡੇ, ਕੁਲਚੇ। ਤੁਸੀਂ ਆਪ ਦੇਖ ਸਕਦੇ ਹੋ ਕਿੰਨੀਆਂ ਟੌਪ ਦੀਆਂ ਝੋਟੀਆਂ ਖੜੀਆਂ ਨੇ ਨਾ। ਆਹ ਦੇਖੋ ਕਿੱਡੀਆਂ ਮਿਨੀ ਮੱਝ ਬੈਠੀਆਂ ਨੇ ਬਾਈ ਉਹਨਾਂ ਦੀ। ਮਤਲਬ ਯਾਰ ਭੀੜ ਤਾਂ ਬਹੁਤ ਜ਼ਿਆਦਾ ਹੈ ਨਾ, ਥੋੜ੍ਹੀ ਜਿਹੀ ਨਾ ਮੀਂਹ ਕਰਕੇ ਮੰਡੀ ਤੇ ਦਿੱਕਤ ਆਈ ਹੈ ਨਾ, ਥੋੜ੍ਹਾ ਜਿਹਾ ਡੰਗਰਾਂ ਦਾ ਮੰਦਰ ਹੈ ਕਿਉਂਕਿ ਗਾਹਕ ਥੋੜ੍ਹਾ ਘੱਟ ਆਇਆ ਬਈ, ਅਤੇ ਪਸ਼ੂ ਬਹੁਤ ਜ਼ਿਆਦਾ ਤੇ ਬਹੁਤ ਜ਼ਿਆਦਾ ਟੌਪ ਕਲਾਸ ਦੀਆਂ ਮੱਝਾਂ ਦੀਆਂ ਆਈਆਂ ਨਾ, ਮਤਲਬ ਜਾਮ ਹੀ ਲੱਗਿਆ ਪਿਆ, ਤੁਸੀਂ ਆਪ ਦੇਖ ਸਕਦੇ ਹੋ ਨਾ। ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਮੇਰਾ ਭਾਈ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹੜੇ ਨਵੇਂ ਹੋ, ਜਿਨ੍ਹਾਂ ਦਾ ਕਰਿਆ ਵਾ ਉਹਨਾਂ ਦਾ ਬਹੁਤ ਧੰਨਵਾਦ ਆ। Allrounder Jatt ਨੂੰ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਅੱਗੇ ਨੂੰ ਤੁਹਾਡੇ ਵਾਸਤੇ ਹੋਰ ਵੀਡੀਓ ਲੈ ਕੇ ਆਈਏ ਆਪਾਂ। ਮੰਡੀ ਮਤਲਬ ਬਹੁਤ ਜ਼ਿਆਦਾ ਵੱਡੀ ਹੈ ਇਹ, ਤੁਸੀਂ ਆਪ ਦੇਖ ਸਕਦੇ ਹੋ, ਸਾਰੀ ਉਹ ਭਰੀ ਪਈ ਦੀ ਹੈ ਨਾ। ਹਾਂ, ਜਿਨ੍ਹਾਂ ਨੇ ਲੈ ਲਈਆਂ ਝੋਟੀਆਂ ਟੈਂਪੂਆਂ ਨਾਲ ਬੰਨ੍ਹ ਲਈਆਂ। ਮੈਂ ਤਾਂ ਤੁਹਾਨੂੰ ਆਹੀ ਸਲਾਹ ਦਊਂਗਾ ਕਿ ਤੁਸੀਂ ਆਪਣੀ ਮਰਜ਼ੀ ਦੀ ਝੋਟੀ ਲਓ, ਖੰਨਾ ਮੰਡੀ 'ਤੇ ਆਓ। ਹਾਂ, ਲਿਬੜ ਗਈ ਬਾਈ ਹੁਣੀ ਨਵਾ ਰਹੇ ਨੇ। ਦੇਖੋ ਮੱਝਾਂ ਦੇਖੋ, ਇਹ ਜ਼ਿਮੀਂਦਾਰ ਮਹਿਕਮਾ ਹੈ, ਕਿਸਾਨ ਜਿਹਨਾਂ ਨੇ ਲੈ ਲਈਆਂ, ਵਪਾਰੀ ਨਹੀਂ ਬਈ ਘਰਾਂ ਰੱਖਣ ਨੂੰ। ਆਹ ਦੇਖੋ ਮੱਝ ਬਹੁਤ ਵੱਡੀ ਗਿਣਤੀ 'ਚ ਤੀ ਉਰੇ ਆਈ ਵੀ ਖੰਨਾ ਮੰਡੀ 'ਤੇ, ਸਾਰਿਆਂ ਇੱਕ ਤੋਂ ਇੱਕ। ਹਾਂ ਜੀ, ਮੱਝ ਸੇਲ ਹੋ ਗਈ ਆਪਣੀ?
ਹਾਂਜੀ। ਨਾ, ਵੇਚਣੀ ਹੈ ਜੀ।
ਕਿੰਨਵੇਂ ਸੂਏ ਇਹ?
ਇਹ ਦੂਜਾ ਸੂਆ ਜੀ।
ਦੂਜਾ ਸੂਆ।
ਹਾਂ ਜੀ।
ਕੀ ਮੰਗਦੇ ਇਹਦਾ ਮੁੱਲ?
ਇਹਦਾ ਪਚਾਸੀ।
ਪਚਾਸੀ ਹਜ਼ਾਰ। ਤੇ ਮੋਬਾਈਲ ਨੰਬਰ ਬੋਲ ਦਿਓ।
ਚੁਰਾਨਵੇਂ ਛੇ ਸੌ ਬੱਤੀ ਜ਼ੀਰੋ ਚੌਵੀ ਬਾਹਠ।
ਓਕੇ। ਸੂਣ ਦਾ ਕਿੰਨਾ ਟਾਈਮ ਰਹਿੰਦਾ ਇਹਦਾ?
ਇਹ ਰਹਿੰਦੇ ਨੇ ਪੰਦਰਾਂ ਵੀਹ ਦਿਨ।
ਪੰਦਰਾਂ ਵੀਹ ਦਿਨ ਰਹਿੰਦੇ ਨੇ ਹਜੇ। ਦੇਖ ਲਓ ਜੀ, ਜਿਹਨੇ ਵੀ ਕੰਟੈਕਟ ਕਰਨਾ ਉਹ ਕਰ ਲਿਓ। ਪੂਰੀਆਂ ਜਿਹਨਾਂ ਨੇ ਝੋਟੀਆਂ ਲਈਆਂ ਟੌਪ ਕਲਾਸ ਰੱਖਤੀਆਂ।
ਕਰ ਕਰ ਹੁਣ।
ਆਹ ਦੇਖੋ ਬਈ ਕਿੰਨੀ ਗਿਣਤੀ ਦੇ ਵਿੱਚ ਕੱਟੇ ਕੱਟੀਆਂ ਨਾ ਕਾਟੂ ਮਾਲ 'ਚ ਜਾ ਰਹੇ ਨੇ ਇਹਨਾਂ ਦੇ ਕਰਮ। ਤੁਸੀਂ ਆਹ ਦੇਖ ਸਕਦੇ ਹੋ ਮੰਡੀ ਦਾ ਹਾਲ ਦੇਖੋ ਨਾ, ਮਤਲਬ ਇੰਨੀ ਕੁ ਮੰਡੀ ਭਰੀ ਵੀ ਤੀ ਨਾ ਅੱਜ, ਛੱਡ ਦੋ ਗੱਲਾਂ ਨਾ। ਟੈਂਪੂ, ਟਰੱਕ ਬਹੁਤ ਵੱਡੀ ਗਿਣਤੀ ਦੇ ਵਿੱਚ ਦੀਆਂ। ਹਾਂ, ਜਿਹਨਾਂ ਨੇ ਲੈ ਲਈਆਂ ਬਾਈਆਂ ਨੇ ਹੱਕ ਤੀਆਂ ਮੱਝਾਂ ਮਤਲਬ ਘਰ ਨੂੰ, ਤੁਸੀਂ ਆਪ ਦੇਖ ਸਕਦੇ ਹੋ।
ਇਹ ਟੌਪ ਦੀਆਂ ਝੋਟੀ ਹੈ ਨਾ। ਚਲੋ ਵਧੀਆ, ਵਾਹਿਗੁਰੂ ਇਹਨਾਂ ਨੂੰ ਵਾਧਾ ਕਰੇ। ਬਾਕੀ ਦਾ ਮੰਡੀ ਦਾ ਯਾਰ ਮਤਲਬ ਓਕੇ ਆ ਨਾ, ਸਿਰੇ ਆ, ਤੁਸੀਂ ਆਪ ਦੇਖ ਸਕਦੇ ਹੋ। ਥੋੜ੍ਹਾ ਜਿਹਾ ਬਈ ਮੀਂਹ ਨੇ ਦਿੱਕਤ ਲਿਆ ਦੀ ਹੈ ਨਾ, ਇਹ ਕਿਸੇ ਦੇ ਹੱਥ ਨਹੀਂ ਹੈਗਾ ਬਈ, ਨਾ ਪ੍ਰਸ਼ਾਸਨ ਦੀ ਗਲਤੀ ਇਹਦੇ ਵਿੱਚ, ਨਾ ਕਿਸਾਨਾਂ ਦੀ, ਨਾ ਕਿਸੇ ਹੋਰ ਦੀ। ਇਹ ਤਾਂ ਵਾਹਿਗੁਰੂ ਨੇ ਆਪ ਪਾਇਆ ਮੀਂਹ ਨਾ। ਹਾਂ ਦੇਖੋ ਬਾਈ, ਜਿਹਨਾਂ ਨੇ ਲੈ ਲਈਆਂ ਝੋਟੀਆਂ ਲੈ ਕੇ ਚੱਲੇ। ਲੈ ਲਈ ਬਾਈ, ਮੁਬਾਰਕਾਂ ਮੇਰਾ ਭਾਈ ਸਾਨੂੰ, ਮੁਬਾਰਕਾਂ ਜੀ। ਕਿੰਨੇ ਲੈ ਲਈ ਇਹ ਝੋਟੀ ਆਪਣੇ ਜੀ? ਇੱਕ ਦਸ ਦੀ ਲੈ ਲਈ ਬਾਈ, ਉਹਨਾਂ ਨੂੰ ਬਹੁਤ ਮੁਬਾਰਕਾਂ। ਚਲੋ ਵਧੀਆ, ਵਾਧਾ ਕਰੇ। ਆਹ ਦੇਖੋ, ਜਿਹਨਾਂ ਜਿਹਨਾਂ ਨੇ ਲੈ ਲਈਆਂ ਝੋਟੀਆਂ ਨਾ ਸਾਰੀਆਂ ਸਾਫ ਸੁਥਰੀ ਝੋਟੀ ਆ। ਦੇਖੋ ਆ ਵੀ ਟੌਪ ਕਲਾਸ ਹੈ, ਮਤਲਬ ਡੰਗਰ ਦੇ ਯਾਰ ਅਜਾਇਬ ਖੰਨਾ ਮੰਡੀ ਤੇ। ਪਰਮਾਤਮਾ, ਤੁਸੀਂ ਆਪ ਖੰਨਾ ਮੰਡੀ ਦਾ ਇਕੱਠ ਦੇਖ ਸਕਦੇ ਹੋ ਨਾ। ਮੀਂਹ ਪਿਆ, ਚਿੱਕੜ ਹੋਇਆ ਪਿਆ, ਲੋਕਾਂ ਨੇ ਪਰਵਾਹ ਨਹੀਂ ਕਰੀ, ਗੱਡੀਆਂ ਐਂ ਖੜਾਈਆਂ ਪਈਆਂ ਨੇ, ਜਾਮ ਲੱਗੇ ਪਏ ਨੇ ਟਰੱਕ। ਬਾਈ ਤੁਸੀਂ ਖੰਨਾ ਮੰਡੀ ਤੇ ਆਏ ਪਏ ਨਾ ਅੱਜ,
ਹਾਂਜੀ ਵੀਰੇ।
ਕਿੰਨਾ ਕੁ ਮਤਲਬ ਰਸਤਾ ਯਾਰ?
ਬਹੁਤ ਰਸ਼ ਹੈ ਬਾਈ, ਜਿੰਨਾ ਵੀ ਕਹਦੇ।
ਮੱਝਾਂ ਦਾ ਕੀ ਰੇਟ ਰਿਹਾ ਉਰੇ?
ਮੰਦਾ ਵੀਰੇ, ਜਮੀ ਮੰਦਾ ਹੈ।
ਅੱਛਾ, ਮਤਲਬ ਵਧੀਆ ਝੋਟੀਆਂ ਟੌਪ ਦੀਆਂ ਆਪਾਂ ਨੂੰ ਸਸਤੇ ਮੁੱਲ 'ਚ ਮਿਲ ਰਹੀਆਂ ਅੱਜ, ਮਤਲਬ ਕਿਸਾਨਾਂ ਨੂੰ ਆਉਣ ਦਾ ਫਾਇਦਾ ਤਾਂ ਜੁਰੇ।
ਹਾਂ ਵੀਰੇ, ਜਮੀ ਮੰਦਾ, ਬਹੁਤ ਜ਼ਿਆਦਾ ਵੀਰੇ।
ਅੱਛਾ ਲੈ ਬਾਈ ਮੀਣੀ ਮੱਝ ਆ, ਆ ਦੇਖੋ ਪਿਓਰ ਮੀਣੀ ਆ ਬਾਈ। ਬਾਈ ਨੇ ਹੱਥ ਫੇਰ ਇਹਨਾਂ ਨੂੰ ਤੇ ਚੱਡਾ ਦੇਖੋ ਨਾ, ਕੱਲੇ ਕੱਲੇ ਥਣ ਪਏ ਨੇ ਬਾਈ। ਮਤਲਬ ਪੂਰੀ ਟੌਪ ਕਲਾਸ ਮੱਝ ਆ ਯਾਰ ਜਿਹਨੂੰ ਕਹਿੰਦੇ ਨੇ। ਉੱਪਰੋਂ ਦੇਖ ਲਓ ਪਿੱਠ ਪੂੜਾ ਕਿੰਨਾ ਘੈਂਟ ਆ ਨਾ ਪੂਰਾ ਯਾਰ, ਦੁੱਧ ਵਾਲੀ ਆ ਯਾਰ ਕੁਆਲਿਟੀ। ਬਾਈ ਜੀ ਕੀ ਮੁੱਲ ਕਰਦੇ ਆਪਾਂ ਇਹਦਾ ਜੀ? ਆਹ ਵੀਰ ਆਏ ਹੈ ਜੀ, ਇੱਕ ਲੱਖ ਚਾਲੀ ਹਜ਼ਾਰ ਮੁੱਲ ਆ ਬਾਈ ਇਹਦਾ।
ਇੱਕ ਚਾਲੀ ਜੀ, ਇੱਕ ਚਾਲੀ।
ਕਿੰਨੇ ਲੀਟਰ ਦੁੱਧ ਤਿਆਰ ਹੈ ਜੀ?
ਪੰਦਰਾਂ ਲੀਟਰ ਤਿਆਰ ਹੈ ਜੀ, ਅੱਠ ਦਿਨ ਦੀ ਸੂਈ ਹੋਈ ਹੈ।
ਪੰਦਰਾਂ ਲੀਟਰ ਦੁੱਧ ਤਿਆਰ, ਅੱਠ ਦਿਨ ਦੀ ਸੂਈ ਵਾ ਕੁੱਲ ਹੈ ਜੀ। ਤੇ ਥੱਲੇ ਕੱਟਰੂ ਕੱਟਾ ਕੱਟੀ ਜੀ?
ਕੱਟਾ ਜੀ।
ਕੱਟਾ ਜੀ। ਤੇ ਜੀ ਮੋਬਾਈਲ ਨੰਬਰ ਬੋਲ ਦਿਓ ਆਪਣਾ ਜੀ।
ਪਚਾਨਵੇਂ ਛੇ ਸੌ ਨੱਬੇ ਨੜਿਨਵੇਂ ਚਾਰ ਸੌ ਅੱਠ।
ਹਾਂਜੀ, ਨਾਂ ਕੀ ਹੈ ਵੀਰੇ?
ਗੁਰਚਰਨ ਸਿੰਘ,
ਗੁਰਚਰਨ ਸਿੰਘ ਜੀ। ਜਗ੍ਹਾ ਕਿਹੜੀ ਹੈ ਜੀ?
ਆਪਣਾ ਪਟ- ਰੈਪਰ ਮੰਡਲਾ, ਜ਼ਿਲ੍ਹਾ ਪਟਿਆਲਾ।
ਅੱਛਾ, ਆਏ ਖੰਨੀ ਮੰਡੀ, ਖੰਨਾ ਮੰਡੀ ਉਹਨੇ ਉਰੀ
ਹਾਂ ਜੀ, ਨਹੀਂ ਨਹੀਂ, ਪਹਿਲੀ ਵਾਰ ਆਇਆ ਮੈਂ।
ਪਹਿਲੀ ਵਾਰੀ ਉਹ ਲੈ ਕੇ ਆਏ ਨੇ ਬਾਈ, ਉਹਨੇ ਤੋਹਫਾ ਹੀ ਲੈ ਕੇ ਆ ਗਏ ਬਾਈ। ਬਾਈ ਨਾਲ ਕੰਟੈਕਟ ਕਰ ਲਿਓ ਜਿਹਨੂੰ ਵੀ ਮੱਝ ਪਸੰਦ ਹੋਵੇ। ਮੈਨੂੰ ਤਾਂ ਦੇਖ ਬਹੁਤ ਟੌਪ ਦੀ ਲੱਗੀ ਆ। ਤੁਹਾਡੇ ਘਰਾਂ ਮਤਲਬ ਖੜੀ ਦੱਸੂ, ਲੋਕ ਕਹਿਣਗੇ ਗਵਾਂਢੀ ਆਂਢੀ ਆਏ ਵੇ ਵੀ ਮੱਝ ਖੜੀ ਆ ਯਾਰ ਉਹਨਾਂ ਦੇ ਫਲਾਣੇ ਦੇ ਘਰਾਂ।
ਆਪਣੀ ਘਰ ਦੀ ਮੱਝ ਹੈ ਚੋਈ ਹੋਈ।
ਅੱਛਾ ਜੀ,
ਹਾਂ, ਫਿਰ ਅਸੀਂ ਤਾਂ ਸ਼ੌਂਕੀਆ ਲੈ ਕੇ ਆਏ ਸੀਗੇ, ਮੈਂ ਕਿਹਾ ਚੱਲ ਘੁੰਮ ਕੇ ਆਉਂਦੇ ਹਾਂ, ਦੇਖ ਕੇ ਆਉਂਦੇ ਹਾਂ।
ਠੀਕ ਹੈ ਮੇਰਾ ਭਾਈ। ਨਾ ਨਾ ਹਾਂ ਨਾ ਮੰਡੀ ਦਾ ਪਤਾ ਲੱਗ ਜੂ ਮੇਰਾ ਭਾਈ, ਕੰਟੈਕਟ ਕਰ ਲਿਓ ਬਾਈ ਨਾਲ ਯਾਰ। ਮੀਣੀ ਮੱਝ ਆ, ਮੀਣੀ ਤਾਂ ਬਾਈ ਮਿਲਦੀ ਨਹੀਂ ਛੇਤੀ।
ਸਿੰਘ ਹਿੱਲਦੇ ਆ,
ਆ ਲੈ ਜਮੀ ਦੇਖੋ ਇਹ, ਇਹਨੂੰ ਕਹਿੰਦੇ ਨੇ ਪਿਓਰ ਬਾਈ, ਦੋਨੇ ਸਿੰਗ ਹਿੱਲਦੇ ਨੇ ਬਾਈ, ਪਿਓਰ ਮੱਝ ਆ ਮੀਣੀ।
ਪਿਓਰ ਮੀਣੀ ਆ।
Thank you ਵੀਰ ਜੀ। ਇੱਕ ਮਿੰਟ ਹੁਣ ਬੋਲ ਮੇਰਾ ਭਾਈ। ਆਹ ਦੇਖੋ ਮੇਰਾ ਭਾਈ, ਆ ਦੇਖੋ, ਜਿਨ੍ਹਾਂ ਨੇ ਲੈਣੀਆਂ ਝੋਟੀਆਂ ਲੈ ਲਈਆਂ ਬਾਈ, ਟੈਂਪੂਆਂ 'ਚ ਚੜਾ ਲਈਆਂ ਛਾਂਟ ਕੇ। ਚਲੋ ਵਧੀਆ, ਮਾਲਕ ਇਹਨਾਂ ਨੂੰ ਵਾਧਾ ਕਰੇ, ਪਰਮਾਤਮਾ ਤੰਦਰੁਸਤੀ ਬਖਸ਼ੇ।
ਬਾਜ ਰਾਜਪੁਰ ਰਕੇਸ਼।
ਡੰਗਰ ਮਤਲਬ ਝੋਟੀਆਂ ਬਹੁਤ ਵਧੀਆ ਵਿਕੀਆਂ ਬਾਈ ਹਨਾ, ਜਿਹੀ ਕੁਆਲਿਟੀ ਨੇ ਉਸ ਹਿਸਾਬ ਨਾਲ ਰੇਟ ਨਾਲ ਵਿਕੀਆਂ। ਦੇਖੋ ਸਾਰੇ ਲੈ ਕੇ ਜਾ ਰਹੇ ਨੇ, ਵਧੀਆ ਗੱਲ ਆ ਬਾਈ ਇਹ।
ਉਹਨੂੰ ਨਿਕਲ ਲੈ।
ਆ ਦੇਖੋ ਟੌਪ ਤੋਂ ਟੌਪ ਕਲਾਸ ਮੱਝ ਖੜੀ ਦੀ। ਆ ਦੇਖੋ ਚਵਾਈ ਹੋ ਰਹੀ ਆ ਬਾਈ ਦੀ, ਪਾਸ ਹੋ ਗਈ ਮੈਨੂੰ ਲੱਗਦਾ। ਜਾਂ ਬਾਈ ਸੌਦਾ ਹੋ ਜਾਂਦਾ ਜਦੋਂ ਧਾਰਾਂ ਵੱਜਦੀਆਂ ਨੇ ਉਰੇ। ਚਲੋ ਪਰਮਾਤਮਾ ਵਾਧਾ ਕਰੇ ਜਿਹਨੇ ਵੀ ਲਈ ਆ ਬਾਈ ਨੇ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਵੀਰੇ, Allrounder Jatt ਨੂੰ। ਜਿਹਨਾਂ ਕਰਿਆ ਵਾ ਉਹਨਾਂ ਦਾ ਬਹੁਤ ਧੰਨਵਾਦ, ਜਿਹਨਾਂ ਨਹੀਂ ਕਰਿਆ ਉਹ ਕਰ ਲਿਓ। ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ। ਆਪਾਂ ਵਾਹਿਗੁਰੂ ਦੀ ਕਿਰਪਾ ਹਰ ਮੰਡੀ ਆਇਆ ਕਰਾਂਗੇ। ਹੁਣ ਅਠਾਈ ਤਰੀਕ ਨੂੰ ਭਰੂ ਖੰਨਾ ਮੰਡੀ ਤੇ ਆਪਾਂ ਹੁਣ ਤੁਹਾਨੂੰ ਅਠਾਈ ਤਰੀਕ ਨੂੰ ਵੀਡੀਓ ਦਿਖਾਵਾਂਗੇ। ਜੇ ਵੀਹ ਤਰੀਕ ਨੂੰ ਕੁਰਾਲੀ ਸਾਹਿਬ ਗਏ ਤਾਂ ਉੱਥੇ ਹੀ ਦਿਖਾਵਾਂਗੇ, ਜੇ ਕੋਈ ਨਾ ਦਿੱਕਤ ਆਈ। ਆਹ ਦੇਖੋ ਆਹ ਮੱਝ ਦੇ ਵਿੱਚ ਚਵਾਈ ਹੋ ਰਹੀ ਆ। ਚਲੋ ਵਧੀਆ ਸੌਦਾ ਹੋ ਗਿਆ ਹੋਗਾ ਜੀ। ਹਾਂ ਮੱਝਾਂ ਵਾਲੀਆਂ ਤੀਆਂ, ਥੋੜ੍ਹਾ ਜਿਹਾ ਗਾਹਕ ਘੱਟ ਤਾ, ਹੋਰ ਕੋਈ ਦਿੱਕਤ ਨਹੀਂ ਆਈ ਵੀ ਤੀ। ਮੰਡੀ ਭਰੀ ਪਈ ਦੀ ਮੱਝਾਂ ਨਾਲ, ਵਿਕਿਆ ਹੀ ਇਹੋ ਜਿਹੀ ਗੱਲ ਨਹੀਂ ਹੈ ਨਾ। ਹਾਂ ਦੇਖੋ ਕਿੱਡੀਆਂ ਕਿੱਡੀਆਂ ਮੱਝਾਂ ਖੜੀਆਂ ਨੇ, ਟੌਪ ਕਲਾਸ ਕਲਾਸ ਕੁਆਲਿਟੀ। ਪਰਮਾਤਮਾ ਵਾਧਾ ਕਰੇ ਇਹਨਾਂ ਨੂੰ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹੋਰ ਕਿਸਾਨ ਭਰਾਵਾਂ ਦਾ ਫਾਇਦਾ ਹੋ ਸਕੇ। ਤੇ ਖੰਨਾ ਮੰਡੀ ਤੇ ਆਇਆ ਕਰੋ ਬਾਈ, ਆਪਣੀ ਮਰਜ਼ੀ ਦੇ ਪੈਸੇ ਲਾ ਕੇ ਮੱਝ ਲਓ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ। ਮਿਲਦੇ ਹਾਂ ਬਾਈ ਆਪਾਂ ਨੈਕਸਟ ਵੀਡੀਓ ਦੇ ਵਿੱਚ। Thank you ਤੁਹਾਡਾ ਸਾਰਿਆਂ ਦਾ ਵੀਡੀਓ ਨੂੰ ਦੇਖਣ ਲਈ, ਲਾਈਕ ਕਰਨ ਲਈ, ਸ਼ੇਅਰ ਕਰਨ ਲਈ, ਚੈਨਲ ਨੂੰ ਸਬਸਕ੍ਰਾਈਬ ਕਰਨ ਲਈ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।